ਫੋਟੋ ਵਾਲਾ ਤਾਂ ਨਹੀਂ ਲਿਆਂਦਾ ਤੁਸੀਂ? ਜਿਵੇਂ ਅੱਜ ਕੱਲ੍ਹ ਰਾਸ਼ਨ ਦੇਣ ਲੱਗੇ ਗਰੀਬਾਂ ਦੀਆਂ ਫੋਟੋ ਖਿੱਚ ਲੈਂਦੇ ਆ ਨਾ, ਫਿਰ ਨੈੱਟ ਤੇ ਪਾ ਦਿੰਦੇ ਤੇ ਗਰੀਬ ਦਾ ਜਲੂਸ ਕੱਢ ਦਿੰਦੇ ਆ।
ਫੋਟੋ ਖਿੱਚ ਕੇ ਨੈੱਟ ਤੇ ਪਾਵਾਂਗੇ, ਆਪਣੀ ਚੜਾਈ ਹੋ ਜੂ। ਹੈਲੋ ਬਾਈ ਜੀ, ਕਿਵੇਂ ਆ?
ਠੀਕ ਠਾਕ ਬਾਈ ਜੀ, ਤੁਸੀਂ ਦੱਸੋ ਕੀ ਹਾਲ ਚਾਲ ਹੈ ਜੀ ਤੁਹਾਡਾ?
ਆਪਾਂ ਇੱਕ ਗਰੀਬ ਬੰਦੇ ਨੂੰ ਰਾਸ਼ਨ ਦੇਣਾ ਏ।
ਬਾਈ ਜੀ, ਪਹੁੰਚਦਾ ਕਰ ਦਿੰਦੇ ਰਾਸ਼ਨ, ਕੋਈ ਗੱਲ ਨਹੀਂ, ਸਾਨੂੰ ਘਰ ਦੱਸ ਦਿਓ।
ਆਪਾਂ ਰਾਸ਼ਨ ਦਿੰਦੇ ਦੀਆਂ ਫੋਟੋ ਖਿੱਚ ਕੇ ਆਪਾਂ ਨੈੱਟ ਤੇ ਪਾਵਾਂਗੇ, ਆਪਣੀ ਚੜਾਈ ਹੋ ਜੂ ਫੁੱਲ। ਕੀ ਗੱਲ ਬਾਈ, ਤੂੰ ਚੁੱਪ ਹੀ ਹੋ ਗਿਆ?
ਹਾਂਜੀ।
ਜਦੋਂ ਜਾਣਾ ਹੋਇਆ ਨਾ, ਮੈਨੂੰ ਦੱਸ ਦੀ, ਮੈਂ ਉਦੋਂ ਹੀ ਆ ਜਾਣਾ ਤੇ ਆਪਾਂ ਫੋਟੋਆਂ ਖਿੱਚਾਂਗੇ।
ਵੈਸੇ ਬਾਈ, ਰਾਸ਼ਨ ਦੇਣਾ ਕਿਹਨੂੰ ਆ?
ਬਲਬੀਰ ਨੂੰ ਦੇਣਾ। ਦੱਸ ਦੀ, ਕਿਤੇ ਛੱਡ ਨਾ ਜਾਈ ਮੈਨੂੰ ਕਿਤੇ। ਠੀਕ ਆ, ਚੱਲ ਓਕੇ।
ਆਖਰ ਕੁਦਰਤ ਸਮਝਾਉਣਾ ਕੀ ਚਾਹੁੰਦੀ ਇਨਸਾਨ ਨੂੰ? ਮੇਰੇ ਵਰਗੇ ਗਰੀਬ ਤਾਂ ਊਂ ਭੁੱਖੇ ਮਰ ਜਾਣਗੇ। ਸਾਰਿਆਂ ਦੇ ਕੰਮ ਹੀ ਬੰਦ ਪਏ ਆ। ਓਹੋ, ਭੁੱਖ ਵੀ ਬਹੁਤ ਲੱਗੀ ਪਈ ਆ। ਵਾਹ ਰੱਬਾ, ਮੇਰੇ ਵਰਗੇ ਗਰੀਬ ਦੀ ਤਾਂ ਕੋਈ ਮਦਦ ਵੀ ਨਹੀਂ ਕਰਦਾ। ਬਹੁਤ ਵੱਡੀ ਲਾਹਨਤ ਹੈ ਗਰੀਬੀ। ਰੱਬਾ, ਗਰੀਬ ਨਾ ਬਣਾਈ ਕਿਸੇ ਨੂੰ। ਆ ਗਿਆ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਬਾਈ, ਕੀ ਹਾਲ ਆ?
ਹਾਲ ਬਾਈ ਬਸ ਤੇਰੇ ਸਾਹਮਣੇ ਹੀ ਆ। 10 ਦਿਨ ਹੋ ਗਏ ਘਰੇ ਬੈਠਿਆਂ ਨੂੰ, ਨਾ ਕੋਈ ਦਿਹਾੜੀ ਲੱਗਦੀ ਐ। ਜਵਾਕ ਵਿਚਾਰੇ ਭੁੱਖੇ ਵਿਲਕਦੇ ਆ। ਆ ਜਾਓ ਬਾਈ, ਜੀ ਆਇਆਂ ਨੂੰ।
ਰਾਸ਼ਨ ਲੈ ਕੇ ਆਏ ਆ ਤੇਰੇ ਵਾਸਤੇ ਕਈ ਦਿਨਾਂ ਦਾ।
ਬੈਠੋ ਬਾਈ, ਬੈਠੋ। ਆ ਜਾਓ।
ਨਹੀਂ ਬਾਈ, ਬਸ ਬਹਿਣਾ ਨਹੀਂ ਗਾ ਅਸੀਂ। ਇਹ ਰਾਸ਼ਨ ਤਾਂ ਸਾਡੇ ਕੋਲੇ ਆ।
ਬਹੁਤ ਧੰਨਵਾਦ ਬਾਈ।
ਆ ਲੈ ਬਾਈ, ਰਾਸ਼ਨ ਰੱਖ।
ਬਹੁਤ ਬਹੁਤ ਧੰਨਵਾਦ ਬਾਈ ਜੀ, ਜਿਹੜਾ ਤੁਸੀਂ ਮੇਰੇ ਵਰਗੇ ਗਰੀਬ ਬਾਰੇ ਸੋਚਿਆ।
ਇਹੋ ਜਿਹੀ ਔਖੀ ਘੜੀ ਦੇ ਵਿੱਚ ਇਨਸਾਨ ਦੇ ਕੰਮ ਆਉਣਾ ਹੀ ਇਨਸਾਨੀਅਤ ਆ।
ਰੱਬ ਤੁਹਾਡੀ ਲੰਬੀ ਉਮਰ ਕਰੇ ਬਾਈ, ਬਹੁਤ ਬਹੁਤ ਧੰਨਵਾਦ। 4 ਦਿਨ ਹੋ ਗਏ ਰੋਟੀ ਖਾਧੇ ਨੂੰ, ਬਾਈ, ਮੈਨੂੰ ਸਮਝ ਨਹੀਂ ਆਉਂਦੀ ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ।
ਤੂੰ ਬਾਈ ਘਬਰਾ ਨਾ, ਕਿਸੇ ਚੀਜ਼ ਦੀ ਹੋਰ ਲੋੜ ਹੋਈ ਤਾਂ ਸੁਨੇਹਾ ਭੇਜ ਦੀਂ, ਅਸੀਂ ਤੇਰੇ ਕੋਲੇ ਪਹੁੰਚਦੀ ਕਰ ਦਿਆਂਗੇ।
ਬਾਈ, ਤੂੰ ਬਾਹਰ ਕੀ ਵੇਖਣ ਗਿਆ ਸੀ?
ਮੈਂ ਤਾਂ ਵੇਖਣ ਗਿਆ ਸੀਗਾ ਵੀ ਕੋਈ ਫੋਟੋ ਵਾਲਾ ਤਾਂ ਨਹੀਂ ਲਿਆਂਦਾ ਤੁਸੀਂ। ਜਿਵੇਂ ਅੱਜ ਕੱਲ੍ਹ ਰਾਸ਼ਨ ਦੇਣ ਲੱਗੇ ਗਰੀਬਾਂ ਦੀਆਂ ਫੋਟੋ ਖਿੱਚ ਲੈਂਦੇ ਆ ਨਾ, ਫਿਰ ਨੈੱਟ ਤੇ ਪਾ ਦਿੰਦੇ ਤੇ ਗਰੀਬ ਦਾ ਜਲੂਸ ਕੱਢ ਦਿੰਦੇ ਆ।
ਦੀਆਂ ਫੋਟੋ ਖਿੱਚ ਕੇ ਨੈੱਟ ਤੇ ਪਾਵਾਂਗੇ, ਆਪਣੀ ਚੜਾਈ ਹੋ ਜੂ ਫੁੱਲ।
ਬਈ, ਅਸੀਂ ਰਾਸ਼ਨ ਦੇਣ ਲੱਗੇ ਫੋਟੋਆਂ ਨਹੀਂ ਖਿਚਾਉਂਦੇ, ਅਸੀਂ ਫੁਕਰੇ ਨਹੀਂ।
ਨਹੀਂ ਨਹੀਂ ਬਾਈ, ਮੇਰਾ ਇਹ ਮਤਲਬ ਨਹੀਂ।
ਨਾਲੇ ਅਸੀਂ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣ ਨਹੀਂ ਆਏ, ਤੈਨੂੰ ਲੋੜ ਕਰਕੇ ਹੀ ਤਾਂ ਰਾਸ਼ਨ ਦੇਣ ਆਏ ਆ।
ਵਾਹਿਗੁਰੂ, ਤੇਰੇ ਬਣਾਏ ਬਹੁਤ ਨੇਕ ਬੰਦੇ ਵੀ ਆ, ਇਹੋ ਜਿਹੇ ਚੰਗੇ ਬੰਦਿਆਂ ਦੀ ਲੰਬੀ ਉਮਰ ਕਰੀ। ਵਾਹਿਗੁਰੂ ਵਾਹਿਗੁਰੂ।